ਅਕਾਲੀ ਦਲ ਕੀ ਸੀ? ਇਹਦਾ ਮਤਲਬ ਕੀ ਸੀ ਕਿ ਜੋ ਫੈਸਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਵੇਗੀ, ਅਕਾਲੀ ਦਲ ਉਹਨਾਂ ਫੈਸਲਿਆਂ ਨੂੰ ਲਾਗੂ ਕਰਾਏਗਾ। ਇਹਦਾ ਮਤਲਬ ਇਹ ਸੀ। ਇਹਦਾ ਮਤਲਬ ਇਹ ਸੀ ਵੀ ਅਕਾਲੀ ਦਲ ਅੱਜ ਵਾਲਾ ਨਹੀਂ, ਜੋ ਜਿੱਥੋਂ ਅਕਾਲੀ ਦਲ ਪੈਦਾ ਹੋਇਆ ਸੀ ਕਿ ਸਿੱਖਾਂ ਨੂੰ ਦੂਜੇ ਬੰਨੇ ਤੇ। ਇੱਕ ਚੇਤਾ ਰੱਖਿਓ, ਸਾਡੇ ਸਮਾਜ ਦਾ, ਸਟੇਟ ਦਾ ਭਲਾ ਹੀ ਉਹ ਵਿਚਾਰਧਾਰਾ ਕਰ ਸਕਦੀ ਸੀ ਜਿਹੜੀ ਵਿਚਾਰਧਾਰਾ ਚੋਂ ਕਦੀ ਅਕਾਲੀ ਦਲ ਜਨਮ ਲੈ ਕੇ ਬਾਹਰ ਆਇਆ ਸੀ। ਲੋੜ ਕਾਹਦੀ ਸੀ? ਲੋੜ ਸੀ ਸਾਨੂੰ ਅਕਾਲੀ ਦਲ ਉਹ ਰਹਿੰਦਾ, ਬੰਦੇ ਜੇ ਮਾੜੇ ਕਿਰਦਾਰ ਵਾਲੇ ਆ ਗਏ, ਮਾੜੀ ਵਿਚਾਰਧਾਰਾ ਵਾਲੇ ਆ ਗਏ ਆ, ਬੰਦੇ ਚੇਂਜ ਕੀਤੇ ਜਾਣ। ਜਿਵੇਂ ਆਪਣਾ ਟੱਬਰ ਉਹ ਹੁੰਦਾ ਹੈ, ਪਰਿਵਾਰ ਉਹ ਹੁੰਦਾ ਹੈ, ਪਰਿਵਾਰ ਵਿੱਚ ਜੇ ਪਰਿਵਾਰ ਦੇ ਕਿਸੇ ਜੀਅ ਦੇ ਕੋਲੋਂ ਪਰਿਵਾਰ ਨਾ ਸਾਂਭਿਆ ਜਾਏ, ਆਪਾਂ ਉਹਨੂੰ ਕੀ ਕਹਿੰਦੇ ਆ? ਤੂੰ ਥੋੜ੍ਹਾ ਜਿਹਾ ਪਰਾਂ ਹੋ। ਕਈ ਵਾਰੀ ਪਰਿਵਾਰਾਂ 'ਚ ਆਪਾਂ ਵੇਖਦੇ ਹਾਂ, ਘਰ ਦੇ ਮੁਖੀ ਕੋਲੋਂ ਪਰਿਵਾਰ ਸਹੀ ਨਹੀਂ ਚੱਲਦਾ। ਦੂਜਾ ਛੋਟਾ ਭਰਾ ਜਾਂ ਵਿਚਕਾਰਲਾ ਭਰਾ ਕਹਿੰਦਾ, ਲਿਆ ਇਹਨੂੰ ਆਗੂ ਬਣਾ ਦਿਓ ਤਾਂ ਕਿ ਸਾਰੇ ਘਰ ਦੇ ਤਰੀਕੇ ਨਾਲ। ਬਹੁਤ ਐਸੇ ਘਰ ਵੇਖੇ ਜਿੱਥੇ ਸਭ ਤੋਂ ਛੋਟੇ ਭਰਾ ਨੂੰ ਘਰ ਦੀ ਸਾਰੀ ਜ਼ਿੰਮੇਵਾਰੀ ਦਿੱਤੀ, ਵੱਡੇ ਨੂੰ ਨਹੀਂ ਦਿੱਤੀ। ਕਿਸੇ ਘਰ 'ਚ ਵੱਡੇ ਨੂੰ ਜ਼ਿੰਮੇਵਾਰੀ ਦਿੱਤੀ, ਕਿਸੇ ਦੇ ਘਰ 'ਚ ਵਿਚਕਾਰਲੇ ਨੂੰ ਦੇ ਦਿੱਤੀ, ਕਿਸੇ ਦੇ ਘਰ ਪਿਓ ਨੂੰ ਦੇ ਦਿੱਤੀ। ਯਾਨੀ ਕਿ ਜੇ ਆਪਾਂ ਆਪਣੇ ਪਰਿਵਾਰਾਂ ਵਿੱਚ ਇੰਨਾ ਕੁ ਭੰਨ ਤੋੜ ਕਰਕੇ ਪਰਿਵਾਰਾਂ ਨੂੰ ਅੱਗੇ ਲੈ ਕੇ ਤੁਰ ਸਕਦੇ ਹਾਂ, ਤਾਂ ਸਾਡਾ ਪੰਥਕ ਤੌਰ ਤੇ ਵੀ ਇੱਦਾਂ ਹੋਣਾ ਚਾਹੀਦਾ ਸੀ ਕਿ ਜਿਸ ਮਕਸਦ ਵਾਸਤੇ ਅਕਾਲੀ ਦਲ ਬਣਿਆ ਸੀ, ਉਹ ਮਕਸਦ ਸੀ ਜੋ ਫੈਸਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਵੇ, ਅਕਾਲੀ ਦਲ ਉਹਨਾਂ ਫੈਸਲਿਆਂ ਨੂੰ, ਬੋਲੋ ਸਾਰੇ ਜੀ, ਲਾਗੂ ਕਰਾਵੇ, ਤੇ ਸਾਨੂੰ ਦੂਜਿਆਂ ਦੇ ਦਰਵਾਜ਼ੇ ਵੱਲ ਵੇਖਣ ਦੀ ਲੋੜ ਪੈਂਦੀ ਨਾ। ਪਰ ਇੱਥੇ ਇੱਕ ਫਰਕ ਪੈ ਗਿਆ, ਜਿਹੜੇ ਅਗਲੇ ਆਏ ਉਹਨਾਂ ਨੇ ਸਟੱਡੀ ਨਹੀਂ ਕੀਤੀ, ਉਹਨਾਂ ਨੇ ਸਿਰਫ ਕੁਰਸੀ ਨੂੰ ਮੁੱਖ ਰੱਖਿਆ। ਉਹਨਾਂ ਰੱਖਿਆ ਵੀ ਕੁਰਸੀ ਚਾਹੀਦੀ ਹੈ ਸਾਨੂੰ, ਕੁਰਸੀ ਲੈਣ ਵਾਸਤੇ ਭਾਵੇਂ ਕਿਸੇ ਦੇ ਪੈਰਾਂ 'ਚ ਵੀ ਬਹਿਣਾ ਪਵੇ। ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਕੁਰਸੀ ਲੈਣ ਵਾਸਤੇ ਅਗਲੇ ਸਮਝੌਤੇ ਵੀ ਕਰਦੇ ਰਹੇ। ਪੰਜਾਬ ਦੇ ਵਿੱਚ ਜਦੋਂ ਇਲੈਕਸ਼ਨ ਹੁੰਦੀ ਰਹੀ, ਉਹ ਦੂਜਿਆਂ ਨਾਲ ਗੰਢ ਧੁੱਪ ਕਰਕੇ ਵੀ ਸਿਆਸਤ ਵਿੱਚ ਆਉਂਦੇ ਰਹੇ, ਪਰ ਜਿੱਦਣ ਆਪਣੇ ਦੰਦ ਖੱਟੇ ਹੋ ਗਏ, ਉਦਣ ਆਪ ਹੀ ਉਸ ਪਾਰਟੀ ਦੇ ਵਿਰੁੱਧ ਬੋਲਣ ਲੱਗ ਪਏ। ਤੇ ਮੈਨੂੰ ਲੱਗਦਾ ਕਦੇ ਵੀ ਦੂਜਿਆਂ ਦੀ ਹੈਲਪ ਲੈਣ ਦੀ ਲੋੜ ਹੀ ਨਾ ਪੈਂਦੀ, ਜੇ ਉਹਨਾਂ ਨੇ ਸਿੱਖਾਂ ਦੇ ਕੀਤੇ ਹੋਏ ਜਿਹੜੇ ਧਾਰਮਿਕ ਫੈਸਲੇ ਸੀ ਉਹਨਾਂ ਨੂੰ ਲਾਗੂ ਕਰਾਉਣ ਵਿੱਚ ਆਪਣਾ ਰੋਲ ਅਦਾ ਕੀਤਾ ਹੁੰਦਾ, ਤੇ ਅੱਜ ਉਹ ਦਿਨ ਕੌਮ ਨੂੰ ਕਦੀ ਵੀ ਵੇਖਣੇ ਨਾ ਪੈਂਦੇ। ਤੋ ਅੱਜ ਸਮੱਸਿਆ ਇੱਥੇ ਆਈ ਪਿਆਰਿਓ, ਇਹਦੀ ਸਟੱਡੀ ਕਰਨ ਦੀ ਲੋੜ ਹੈ, ਪੜ੍ਹਨ ਦੀ ਲੋੜ ਹੈ ਵੀ ਅਕਾਲੀ ਦਲ ਮਾੜਾ ਨਹੀਂ ਸੀ, ਅਕਾਲੀ ਦਲ ਵਿੱਚ ਆਏ ਹੋਏ ਬੰਦੇ ਮਾੜੇ ਆ ਗਏ, ਜਿਹੜੇ ਜਾ ਕੇ ਕਿਤੇ ਕ੍ਰਿਸ਼ਨਾ ਦੇ ਉਹਦੇ ਪ੍ਰੋਗਰਾਮਾਂ 'ਚ ਵੀ ਸ਼ਾਮਲ ਹੋ ਜਾਂਦੇ ਸੀ, ਜੋ ਸੱਚੇ ਸੌਦੇ ਵਾਲਿਆਂ ਨੂੰ ਜਾ ਕੇ ਮਾਫ ਕਰ ਦਿੰਦੇ ਸੀ ਥਾਂ ਥਾਂ ਤੇ ਜਿੱਥੇ ਵੀ, ਯਾਨੀ ਕਿ ਇੰਜ ਕਹਿ ਲਓ ਵੀ ਬਾਹਰਲਾ ਰੂਪ ਉਹਨਾਂ ਦਾ ਸਿੱਖਾਂ ਵਾਲਾ ਬਣ ਗਿਆ, ਸੁਰਤ ਉਹਨਾਂ ਦੀ ਸਿੱਖਾਂ ਵਾਲੀ ਹੈ ਕੋਈ ਨਹੀਂ। ਸੋ ਸੇਮ ਉਹ ਕਹਾਣੀ ਬਣ ਗਈ ਜਿਹੜੀ ਗਧੇ ਉੱਤੇ ਸ਼ੇਰ ਵਾਲੀ ਖਾਲਾ ਆਪਾਂ ਅਨੰਦਪੁਰ ਸਾਹਿਬ ਦੀ ਕਹਾਣੀ ਪੜ੍ਹਦੇ ਹਾਂ, ਉਹ ਸੇਮ ਗੱਲ ਬਣ ਗਈ ਵੀ ਬਾਹਰੋਂ ਵੇਖਣ ਨੂੰ ਅਗਲਿਆਂ ਨੇ ਬੱਬਰ ਸ਼ੇਰ ਸਮਝ ਲਿਆ, ਅੰਦਰੋਂ ਕੰਮ ਹਰਕਤਾਂ ਉਹ ਸੀਆਂ। ਉਹ ਸਮਾਂ ਪਾ ਕੇ ਹੌਲੀ ਹੌਲੀ ਉਘੜ ਗਿਆ ਵੀ ਉਹ ਜਿਵੇਂ ਲਲਾਰੀ ਦੇ ਮੱਟ ਵਿੱਚ ਪੈ ਗਿੱਦੜ ਰਤਾ, ਜੰਗਲ ਅੰਦਰ ਜਾਏ ਕੈ ਪਖੰਡ ਕਮੱਤਾ। ਉਹ ਤੇ ਬੋਲਣ ਪਾਜ ਉਘਾੜਿਆ ਜਿਉ ਮੂਲੀ ਪੱਤਾ। ਬੰਦਾ ਮੂਲੀ ਖਾ ਕੇ ਚੌਂ ਬੰਦਿਆਂ 'ਚ ਬੈਠਾ ਹੋਵੇ ਨਾ, ਜਦੋਂ ਤੱਕ ਤੇ ਮੂੰਹ ਬੰਦ ਕਰਕੇ ਬੈਠਾ ਤੇ ਪਰਦਾ ਪਿਆ ਰਹਿੰਦਾ, ਜੇ ਮਾੜਾ ਜਿਹਾ ਬੋਲੇ ਤੇ ਇੱਕਦਮ ਉਹਦੇ ਮੂੰਹ 'ਚੋਂ ਸਮੈਲ ਜਦੋਂ ਆਉਂਦੀ ਆ ਨਾ, ਉਹ ਫਿਰ ਹਿਸਾਬ ਲਾ ਲੈਂਦੇ ਵੀ ਇਹ ਬੰਦਾ ਮੂਲੀ ਖਾ ਕੇ ਆਇਆ। ਤੇ ਲਸਣ ਵੀ ਇਦਾਂ ਹੀ ਆ, ਵੀ ਕਬੀਰ ਸਾਕਤ ਐਸਾ ਹੈ ਜੈਸੇ ਲਸਣ ਕੀ ਖਾਣ, ਕੋਨੇ ਬੈਠੇ ਖਾਈਏ ਪ੍ਰਗਟ ਹੋਏ ਨਿਦਾਨ। ਕਹਿਣ ਲੱਗੇ ਬੰਦਾ ਲਸਣ ਦੀ ਗੰਢੀ ਖਾ ਕੇ ਆਇਆ ਹੋਵੇ ਨਾ ਤੇ ਕਿਤੇ ਦੋ ਬੰਦਿਆਂ 'ਚ ਬਹਿ ਜਾਏ ਇੱਦਾਂ, ਤੇ ਜਦੋਂ ਤੱਕ ਤੇ ਚੁੱਪ ਕਰਕੇ ਬੈਠਾ, ਮੂੰਹ ਬੰਦ ਰੱਖ ਕੇ ਬੈਠਾ, ਉਦੋਂ ਤੱਕ ਨਹੀਂ ਗੱਲ ਬਣਨੀ, ਪਰ ਜਦੋਂ ਬੋਲੂਗਾ ਨਾ ਪਤਾ ਲੱਗ ਜਾਣਾ ਸਾਰਿਆਂ ਵਿੱਚ। ਸੇਮ ਇੱਦਾਂ ਹੀ ਜੇ ਤੇ ਚੁੱਪ ਕਰਕੇ ਬੀਬੇ ਪੁੱਤ ਬਣ ਕੇ ਬੈਠੇ ਰਹਿੰਦੇ ਤੇ ਸ਼ਾਇਦ ਆਪਾਂ ਨੂੰ ਪਤਾ ਲੱਗਣਾ ਨਹੀਂ ਸੀ। ਪਰ ਬੋਲੇ ਕਦੋਂ? ਜਦੋਂ ਕੋਈ ਕਿਤੇ ਹਰੇ ਲੁਲੀਆ ਜਾ ਕਰਦਾ ਫਿਰਦਾ ਹੈ, ਕੋਈ ਕਿਤੇ ਜਾ ਕੇ ਟੱਲੀਆਂ ਖੜਕਾਉਂਦਾ ਫਿਰਦਾ, ਉਹ ਕਹਿੰਦੇ ਯਾਰ ਅਸੀਂ ਤੇ ਤੁਹਾਨੂੰ ਪੰਥਕ ਸਮਝਦੇ ਸੀ, ਤੁਸੀਂ ਤੇ ਕੁਝ ਹੋਰ ਨਿਕਲੇ। ਮੈਂ ਕਹਿੰਦਾ ਅੱਜ ਵੀ ਮੈਂ ਵਾਪਸ ਮੁੜ ਆਉਣ, ਮੈਂ ਇੱਕ ਅਕਾਲੀ ਦਲ ਜਮਾਤ ਨੂੰ ਬੇਨਤੀ ਕਰਨੀ ਚਾਹੁੰਦਾ, ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੀਆਂ ਜੜ੍ਹਾਂ ਲੱਗ ਜਾਣ ਤੇ ਤੁਹਾਨੂੰ ਆਪਣੀ ਜੜ੍ਹ ਪਹਿਲਾਂ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਨਾਲ ਜੋੜਨੀ ਪੈਣੀ ਹੈ। ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਡੀਆਂ ਜੜ੍ਹਾਂ ਇੱਕ ਵਾਰ ਉਖੜੀਆਂ, ਕਦੀ ਤੁਸੀਂ ਕਿਸੇ ਦੇ ਤਰਲਾ ਮਾਰਦੇ ਫਿਰਦੇ ਹੋ, ਕਦੀ ਕਿਸੇ ਨੂੰ ਮਨਾਉਂਦੇ ਫਿਰਦੇ ਹੋ, ਮੈਂ ਕਹਿੰਦਾ ਤੁਹਾਨੂੰ ਕਿਸੇ ਨੂੰ ਮਨਾਉਣ ਦੀ ਲੋੜ ਨਹੀਂ ਪੈਣੀ। ਮੇਰਾ ਸੁਝਾਅ ਹੈ ਜੀ, ਮੈਂ ਮੀਡੀਆ ਰਾਹੀਂ ਸੁਝਾਅ ਦੇਣਾ ਚਾਹੁੰਦਾ ਕਿ ਜੇ ਤੁਸੀਂ ਚਾਹੁੰਦੇ ਹੋ ਤੁਹਾਡੀਆਂ ਜੜ੍ਹਾਂ ਦੁਬਾਰਾ ਲੱਗਣ ਤਾਂ ਸਿਧਾਂਤ ਗੁਰੂ ਗ੍ਰੰਥ ਸਾਹਿਬ ਦਾ ਲੈ ਆਓ, ਪਖੰਡਵਾਦ ਬਾਹਰ ਕੱਢ ਦਿਓ। ਸਿੱਖ ਕੌਮ ਤੇ ਅੱਜ ਵੀ ਚਾਹੁੰਦੀ ਆ ਸਾਨੂੰ ਚੰਗਾ ਆਗੂ ਮਿਲੇ। ਪ੍ਰੋਬਲਮ ਇੱਥੇ ਆਉਂਦੀ ਆ, ਜਿਨ੍ਹਾਂ ਨੂੰ ਆਗੂ ਬਣਾ ਲੈਂਦੇ ਆ ਉਹ ਕੁਰਸੀਆਂ ਦੇ ਮਾਰੇ ਫੇਰ ਕਿਤੇ ਨਾ ਕਿਤੇ ਵਿਕ ਜਾਂਦੇ ਆ, ਉਹ ਵਿਚਾਰੇ ਹੱਥਲ ਜਿਹੇ ਹੋ ਕੇ ਫੇਰ ਉੱਥੇ ਬਹਿ ਜਾਂਦੇ, ਯਾਰ ਆਗੂ ਚੁਣਿਆ ਸੀ, ਆਗੂ ਤੇ ਕਿਤੇ ਹੋਰ ਹੀ ਜਾ ਕੇ ਖਲੋ ਗਿਆ। ਬਸ ਇੱਥੇ ਸਮੱਸਿਆ। ਪੁਰਾਣਾ ਸਮਾਂ ਇਹ ਸੀ, ਜਦੋਂ ਆਗੂ ਚੁਣਦੇ ਸੀ ਨਾ ਅਗਲੇ, ਉਹ ਆਗੂ ਸਭ ਤੋਂ ਮੋਹਰੀ ਹੋ ਕੇ ਲੜਦਾ ਸੀ। ਜੇ ਸਰਦਾਰ ਹਰੀ ਸਿੰਘ ਨਲੂਏ ਦਾ ਵਕਤ ਸੀ, ਅਕਾਲੀ ਫੂਲਾ ਸਿੰਘ ਦਾ ਵਕਤ ਸੀ, ਜਿਹੜੇ ਉਸ ਵਕਤ ਆਗੂ ਸੀ ਨਾ ਉਹ ਪਛਾਣ ਨਹੀਂ ਸੀ ਤੁਰਦੇ। ਜੇ ਤੋਪ ਦਾ ਪਹੀਆ ਇੱਕ ਬੰਨੇ ਡਿੱਗਦਾ ਸੀ ਤੇ ਸਭ ਤੋਂ ਪਹਿਲਾਂ ਆਗੂ ਕਹਿੰਦਾ ਸੀ ਮੈਂ ਮੋਢਾ ਦੇਊਂਗਾ, ਮੈਂ ਮੋਢਾ ਦੇਊਂਗਾ, ਭਾਵੇਂ ਮੇਰਾ ਆਪਣਾ ਨੁਕਸਾਨ ਹੋ ਜਾਏ। ਤੇ ਜਦੋਂ ਆਗੂ ਨੇ ਆਪਣਾ ਆਪ ਹੀ ਕੁਰਬਾਨ ਕਰਤਾ ਤੇ ਪਿੱਛੇ ਲੱਗਣ ਵਾਲੇ ਕਿੱਦਾਂ ਆਪਣੇ ਆਪ ਨੂੰ ਬਚਾ ਲੈਣਗੇ ਜੀ? ਅੱਜ ਪ੍ਰੋਬਲਮ ਇਹ, ਜਦੋਂ ਮਾੜੀ ਜਿਹੀ ਅੱਗ ਲੱਗਣ ਲੱਗਦੀ ਹੈ, ਸਭ ਤੋਂ ਪਹਿਲਾਂ ਆਗੂ ਹੀ ਆਪਣੇ ਬੱਚੇ ਸੇਫ ਕਰਦਾ ਵੀ ਕਿਤੇ ਮੇਰੇ ਘਰ ਨੂੰ ਅੱਗ ਨਾ ਲੱਗ ਜਾਏ। ਆਗੂ ਦੀ ਕੁਆਲਿਟੀ ਵੇਖੋ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਵਿੱਚ। ਪਾਤਸ਼ਾਹ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਤੁਰੇ ਨੇ, ਸਾਰਾ ਸਿੱਖ ਕੌਮ ਪਾਤਸ਼ਾਹ ਦੀ ਅਗਵਾਈ ਕਬੂਲਦੇ ਨੇ। ਪਾਤਸ਼ਾਹ ਆਪਣੇ ਬੱਚਿਆਂ ਦੀਆਂ ਲਾਸ਼ਾਂ ਦਾ ਅੱਗੋਂ ਦੀ ਲੰਘ ਹੈ। ਐਵੇਂ ਨਹੀਂ ਬਾਬਾ ਬੰਦਾ ਸਿੰਘ ਬਹਾਦਰ ਨੇ ਇੱਕ ਵਾਰ 10 ਮਈ 1710 ਦੇ ਵਿੱਚ ਇੱਕ ਵਾਰ ਸਿੱਖ ਰਾਜ ਕਾਇਮ ਕਰਕੇ ਵਿਖਾਤਾ। ਪਾਤਸ਼ਾਹ ਦਾ ਜੀਵਨ, ਪਾਤਸ਼ਾਹ ਦਾ ਕਿਰਦਾਰ, ਉਹਨਾਂ ਦਾ ਤਿਆਗ, ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਦੇ ਲਾਗੋਂ ਦੀ ਲੰਘ ਜਾਣਾ ਹਰ ਇੱਕ ਸਿੱਖ ਨੂੰ ਅੰਦਰੋਂ ਮਜ਼ਬੂਤ ਕਰਦਾ ਪਿਆ ਸੀ। ਪਰਿਵਾਰਾਂ ਵਿੱਚ ਵੀ ਕਦੀ ਨੋਟ ਕਰਿਓ, ਜਦੋਂ ਪਰਿਵਾਰਾਂ ਵਿੱਚੋਂ ਇੱਕ ਜੀ ਲਾਲਚੀ ਹੋਏਗਾ ਨਾ, ਪਰਿਵਾਰ ਖੇਰੂ ਖੇਰੂ ਹੋ ਜਾਏਗਾ। ਪਰਿਵਾਰ ਦਾ ਹਰ ਜੀ ਤਿਆਗੀ ਹੋਏਗਾ ਨਾ, ਭਾਵੇਂ 15 ਕੀ 40 ਕੀ 50 ਜੀ ਵੀ ਇੱਕ ਘਰ ਦੇ ਵਿੱਚ ਰਹਿ ਸਕਦੇ। ਤਿਆਗ ਸਮਝਦੇ ਹਾਂ ਆਪਾਂ? ਜਿੱਦਾਂ ਦਾ ਪਿਆਰ ਆਪਣੇ ਬੱਚੇ ਨੂੰ ਕਰਨਾ, ਉੱਦਾਂ ਦਾ ਹੀ ਆਪਣੇ ਭਰਾਵਾਂ ਦੇ, ਭੈਣਾਂ ਦੇ ਬੱਚਿਆਂ ਨਾਲ ਕਰਨਾ। ਇੱਕੋ ਜਿਹੀ ਵਿਚਾਰਧਾਰਾ, ਕੋਈ ਮਨ ਵਿੱਚ ਨਹੀਂ। ਜਿਹੜਾ ਮੋਹ ਹੁੰਦਾ ਉਹ ਔਗਣ ਹੈ ਪਿਆਰਿਓ।